ਹਾਂਜੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel Harkeerat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਬਹੁਤ ਵਧੀਆ ਵਾਂ। ਅੱਜ ਮੈਂ ਤੁਹਾਡੇ ਨਾਲ ਇੱਕ ਨਵੀਂ ਰੈਸਿਪੀ ਸ਼ੇਅਰ ਕਰਨ ਲੱਗੀ ਹਾਂ, ਇਹ ਕੋਫਤਿਆਂ ਦੀ ਸਬਜ਼ੀ। ਇਹ ਜਿਹੜੇ ਕੋਫਤੇ ਆ, ਲੋਕੀ ਦੇ ਬਣਾਵਾਂਗੇ ਅਸੀਂ ਤੇ ਬਹੁਤ ਘੱਟ ਮਸਾਲਿਆਂ ਦਾ ਯੂਜ਼ ਕਰਾਂਗੇ। ਅਸੀਂ ਕੋਫਤੇ ਬਣਾਉਣ ਵਾਸਤੇ ਜਿਹੜਾ ਮਟੀਰੀਅਲ ਲਿਆ ਵਾ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਲੋਕੀ ਲਈ ਆ ਤੇ ਇਹਨੂੰ ਅਸੀਂ ਬਿੱਲੀ ਕਸ਼ ਕਰ ਲਿਆ ਹੋਇਆ ਵਾ। ਨਾਲ ਦੇ ਨਾਲ ਅਦਰਕ ਲਿਆ ਵਾ, ਲਸਣ ਲਿਆ ਵਾ, ਪਿਆਜ਼ ਲਏ ਅਸੀਂ ਚਾਰ ਮੀਡੀਅਮ। ਇਹਨਾਂ ਨੂੰ ਤੁਸੀਂ ਚਾਹੇ ਤੇ ਗ੍ਰਾਈਂਡ ਵਿੱਚ ਇਹਦਾ ਪੇਸਟ ਬਣਾ ਲਓ, ਚਾਹੇ ਤੇ ਕੱਦੂਕਸ ਕਰ ਲਓ। ਅਸੀਂ ਕੱਦੂਕਸ ਕੀਤਾ ਵਾ। ਤੇ ਅਸੀਂ ਨਾਲ ਦੇ ਨਾਲ ਲਏ ਆ ਹਰੀ ਮਿਰਚ, ਇਹ ਵੀ ਮੈਂ ਪੰਜ ਛੇ ਲਈਆਂ ਵਾ। ਇਹਨਾਂ ਨੂੰ ਵੀ ਮੈਂ ਛੋਟੇ ਪੀਸ ਵਿੱਚ ਕੱਟ ਲਿਆ ਵਾ ਤੇ ਦੋ ਟਮਾਟਰ, ਉਹਨਾਂ ਨੂੰ ਵੀ ਕਟਿੰਗ ਕਰ ਲਿਆ ਵਾ। ਤੇ ਨਾਲ ਦੇ ਨਾਲ ਮੈਂ ਦੋ ਆਲੂ ਲਏ ਆ, ਇਹ ਵੀ ਅਸੀਂ ਫਰਾਈ ਕਰਾਂਗੇ। ਇਹਦੇ ਨਾਲ ਜਿਹੜਾ ਲੋਕੀ ਦਾ ਫਲੇਵਰ ਆ, ਬਹੁਤ ਵਧੀਆ ਆਏਗਾ। ਤੇ ਆਓ ਮੈਂ ਤੁਹਾਨੂੰ ਦੱਸਦੀ ਹਾਂ ਅਸੀਂ ਕਿੱਦਾਂ ਬਣਾਉਂਦੇ ਆ। ਗੈਸ ਔਨ ਕਰ ਲਿਆ ਹੋਇਆ ਸੀ ਤੇ ਵਿੱਚ ਪਾਤਾ ਤੇਲ ਤੇ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਹੁਣ ਗਰਮ ਹੋਣ ਦੇਵਾਂਗੇ। ਜਿੰਨੀ ਦੇਰ ਸਾਡਾ ਤੇਲ ਗਰਮ ਹੁੰਦਾ ਵਾ, ਓਨੀ ਦੇਰ ਅਸੀਂ ਜਿਹੜਾ ਲੋਕੀ ਦਾ ਮਸਾਲਾ ਵਾ, ਜਿਹੜਾ ਬੈਟਰ ਆ ਪਕੌੜਿਆਂ ਦਾ, ਉਹ ਤਿਆਰ ਕਰਦੇ ਆ। ਆਓ ਤੁਹਾਨੂੰ ਦੱਸਦੀ ਹਾਂ ਮੈਂ। ਅਸੀਂ ਲੱਗੇ ਹਾਂ ਪਕੌੜਿਆਂ ਦਾ ਬੈਟਰ ਤਿਆਰ ਕਰਨ ਲਈ। 4 ਚਮਚ ਮੈਂ ਵੇਸਣ ਦੇ ਐਡ ਕੀਤੇ ਆ, ਜਿਹੜੀ ਅਸੀਂ ਲੋਕੀ ਬਿੱਲੀ ਕਸ ਕੀਤੀ ਸੀ ਉਹਦੇ ਵਿੱਚ। ਤੇ ਇਹਦੇ ਵਿੱਚ ਅਸੀਂ ਪਾਣੀ ਦਾ ਯੂਜ਼ ਨਹੀਂ ਕਰਾਂਗੇ, ਕਿਉਂਕਿ ਕੱਦੂ ਵਿੱਚ ਤੁਹਾਨੂੰ ਪਤਾ ਹੈ ਹਰ ਇੱਕ ਸਬਜ਼ੀ ਵਿੱਚ ਆਪਣਾ ਮੋਇਸਚਰ ਹੁੰਦਾ ਵਾ ਤੇ ਅਸੀਂ ਉਸੇ ਲੋਕੀ ਦੇ ਜਿਹੜਾ ਮੋਇਸਚਰ ਆ ਉਹਨੂੰ ਕੱਢਿਆ ਨਹੀਂ ਹੈਗਾ, ਉਹਨੂੰ ਇਸੇ ਤਰ੍ਹਾਂ ਹੀ ਰਹਿਣ ਦਿੱਤਾ ਵਾ ਤੇ ਉਹਦੇ ਨਾਲ ਹੀ ਅਸੀਂ ਇਹ ਬੈਟਰ ਤਿਆਰ ਕਰਾਂਗੇ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ 1 ਚਮਚ ਪਿਆਜ਼ ਦਾ ਤੇ ਨਾਲ ਦੇ ਨਾਲ ਥੋੜ੍ਹੀ ਜਿਹੀ ਹਰੀ ਮਿਰਚ ਕੱਟੀ ਹੋਈ। ਇਹਨਾਂ ਨੂੰ ਮਿਕਸ ਕਰ ਦਿੰਨੇ ਆ। ਹੁਣ ਨਾਲ ਦੇ ਨਾਲ ਅਸੀਂ ਪਾਵਾਂਗੇ ਨਮਕ, ਸਵਾਦ ਅਨੁਸਾਰ ਪਾ ਲਿਓ ਤੁਸੀਂ। ਤੇ ਇਸ ਤੋਂ ਬਾਅਦ ਅਸੀਂ ਪਾਵਾਂਗੇ ਹਲਦੀ, ਅੱਧਾ ਚਮਚ ਤੋਂ ਵੀ ਘੱਟ। ਤੇ ਇਸ ਤੋਂ ਬਾਅਦ ਮੈਂ ਪਾਉਣ ਲੱਗੀ ਆ ਅੱਧਾ ਚਮਚ ਗਰਮ ਮਸਾਲਾ। ਤੇ ਇਹਨੂੰ ਬੈਟਰ ਨੂੰ ਅਸੀਂ ਚੰਗੀ ਤਰ੍ਹਾਂ ਆਪਸ 'ਚ ਮਿਕਸ ਕਰ ਦਿੰਨੇ ਆ। ਤੇ ਜਿਹੜਾ ਲੋਕੀ ਦਾ ਪਾਣੀ ਹੈ, ਇਹਦੇ ਵਿੱਚ ਅਸੀਂ ਬਿਲਕੁਲ ਸਾਰਾ ਜਿਹੜਾ ਪੇਸਟ ਆ ਬਿਲਕੁਲ ਤਿਆਰ ਕਰ ਲਾਂਗੇ ਪਕੌੜਿਆਂ ਦਾ। ਜੇ ਤੁਹਾਨੂੰ ਲੱਗੇ ਕਿ ਲੋਕੀ ਵਿੱਚ ਪਾਣੀ ਜ਼ਿਆਦਾ ਵਾ ਤੇ ਪਕੌੜਿਆਂ ਦਾ ਬੈਟਰ ਨੂੰ ਥੋੜ੍ਹਾ ਜਿਹਾ ਹੋਰ ਵੇਸਣ ਦੀ ਲੋੜ ਲੱਗਦੀ ਆ, ਤੇ ਤੁਸੀਂ 1-2 ਚਮਚ ਐਡ ਕਰ ਲਓ, ਕਿਉਂਕਿ ਮੈਨੂੰ ਇੱਥੇ ਪਾਣੀ ਜ਼ਿਆਦਾ ਲੱਗਦਾ ਪਿਆ ਲੋਕੀ 'ਚ, ਇਸ ਕਰਕੇ ਮੈਂ 1.5 ਚਮਚ ਜਿਹੜਾ ਵੇਸਣ ਦਾ ਹੋਰ ਐਡ ਕਰਨ ਲੱਗੀ ਆ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਜਿਹੜੇ ਲੋਕੀ ਦੇ ਪਾਣੀ ਦਾ ਫਲੇਵਰ ਆ ਨਾ, ਇਹਦੇ ਨਾਲ ਜੇ ਅਸੀਂ ਬਣਾਵਾਂਗੇ ਨਾ ਪਕੌੜੇ ਇਸੇ ਬੈਟਰ ਵਿੱਚ, ਇਹਦਾ ਪਾਣੀ ਕੱਢਾਂਗੇ ਨਹੀਂ ਤੇ ਇਹਦਾ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ ਵਾ। ਇੱਧਰ ਸਾਡਾ ਆਇਲ ਗਰਮ ਹੋ ਗਿਆ ਵਾ ਤੇ ਅਸੀਂ ਚਮਚੇ ਦੀ ਹੈਲਪ ਨਾਲ ਲੱਗੇ ਹਾਂ ਪਕੌੜੇ ਪਾਉਣ ਵਿੱਚ। ਪਕੌੜੇ ਦੀ ਸ਼ੇਪ ਤੁਸੀਂ ਹੱਥ ਨਾਲ ਵੀ ਦੇ ਸਕਦੇ ਜੇ, ਮੈਂ ਚਮਚੇ ਦੀ ਮਦਦ ਨਾਲ ਲੱਗੀ ਹਾਂ ਪਾਉਣ। ਤੇ ਅਸੀਂ ਇਹਨੂੰ ਹਲਕਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ ਪਹਿਲਾਂ ਤੇ ਫਿਰ ਇਹਨਾਂ ਨੂੰ ਪਲਟਾਂਗੇ ਤਾਂ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਅੰਦਰੋਂ ਪੱਕ ਜਾਣ ਤੇ ਬਾਹਰੋਂ ਇੱਕਦਮ ਕ੍ਰਿਸਪੀ ਹੋ ਜਾਣ। ਤੇ ਜਿਹੜੀ ਫਲੇਮ ਆ ਅਸੀਂ ਮੀਡੀਅਮ ਹਾਈ ਹੀ ਰੱਖਾਂਗੇ। ਆ ਦੇਖੋ, ਬਿਲਕੁਲ ਗੋਲਡਨ ਬਰਾਊਨ ਹੋ ਗਏ ਆ। ਆ ਦੇਖੋ, ਸਾਡੇ ਪਕੌੜੇ ਇੱਕਦਮ ਤਿਆਰ ਆ, ਕਰੰਚੀ ਕਰੰਚੀ। ਆ ਦੇਖੋ ਕਿੰਨੇ ਕਰੰਚੀ ਬਣੇ ਆ ਤੇ ਅੰਦਰੋਂ ਇੱਕਦਮ ਸੌਫਟ ਆ। ਆ ਦੇਖੋ। ਤੇ ਹੁਣ ਅਸੀਂ ਉਸੇ ਤੇਲ ਵਿੱਚ ਜਿਹੜਾ ਸਾਡੇ ਕੋਲ ਜਿਹਦੇ ਵਿੱਚ ਪਕੌੜੇ ਫਰਾਈ ਕੀਤੇ, ਉਹਦੇ ਵਿੱਚ ਅਸੀਂ ਜਿਹੜੇ ਆਲੂ ਸੀ ਨਾ ਕਟਿੰਗ ਕੀਤੇ, ਉਹਦਾ ਮੋਇਸਚਰ ਜਿਹੜਾ ਕੱਪੜੇ ਤੇ ਸੁਕਾ ਦਾਂਗੇ ਸਾਰਾ। ਤੇ ਹੁਣ ਅਸੀਂ ਇਹਨੂੰ ਫਰਾਈ ਕਰਦੇ ਹਾਂ। ਜਿਹੜੇ ਆਲੂ ਅਸੀਂ ਫਰਾਈ ਕਰਨੇ ਆ, ਇਹ ਵੀ ਅਸੀਂ ਡੀਪ ਫਰਾਈ ਕਰਦੇ ਪਏ ਹਾਂ ਜ਼ਿਆਦਾ ਆਇਲ ਦੇ ਵਿੱਚ। ਤੇ ਜਿੰਨੀ ਚਿਕਰ ਇਹ ਬਾਹਰੋਂ ਗੋਲਡਨ ਨਹੀਂ ਹੁੰਦੇ, ਓਨੀ ਚਿਕਰ ਇਹਨੂੰ ਫਰਾਈ ਕਰਾਂਗੇ। ਤੇ ਇਹਨੂੰ ਇੱਕ ਦੋ ਵਾਰੀ ਪਲਟਾਂਗੇ ਤੇ ਜਦੋਂ ਲੱਗੇ ਸਾਨੂੰ ਇਹਦਾ ਕਲਰ ਚੇਂਜ ਹੋ ਗਿਆ ਵਾ, ਇੱਕਦਮ ਬਾਹਰੋਂ ਕ੍ਰਿਸਪ ਹੋ ਗਿਆ, ਤੇ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਆ ਦੇਖੋ, ਇੱਕਦਮ ਬਰਾਊਨ ਹੁੰਦੇ ਪਏ ਆ, ਗੋਲਡਨ ਬਰਾਊਨ ਕਲਰ ਆ ਗਿਆ ਹੋਇਆ ਇਹਨਾਂ ਤੇ, ਬਾਹਰੋਂ ਕ੍ਰਿਸਪ ਆ। ਚਲੋ ਜੀ, ਆਪਾਂ ਸਾਰੇ ਕੱਢ ਲੈਂਦੇ ਇੱਕ ਪਲੇਟ ਦੇ ਵਿੱਚ। ਆਹ ਦੇਖੋ, ਸਾਡੇ ਪਕੌੜੇ, ਆਲੂ ਦੇ ਜਿਹੜੇ ਸਲਾਈਸ ਆ ਤਿਆਰ ਆ ਫਰਾਈ ਹੋ ਕੇ। ਹੁਣ ਅਸੀਂ ਤੜਕਾ ਲਗਾਉਣ ਲੱਗੇ ਹਾਂ। ਥੋੜ੍ਹਾ ਜਿਹਾ ਪਾਵਾਂਗੇ 1 ਚਮਚ ਜੀਰਾ। ਇਹਨੂੰ ਅਸੀਂ ਹਲਕਾ ਜਿਹਾ ਰੋਸਟ ਕਰਨਾ ਵਾ, ਜ਼ਿਆਦਾ ਨਹੀਂ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਅਸੀਂ ਬਰੀਕ ਕੀਤਾ ਹੋਇਆ ਅਦਰਕ ਆ ਤੇ ਲਸਣ ਆ, ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਵਿੱਚ ਪਾਵਾਂਗੇ। ਆਹ ਦੇਖੋ, ਮੈਂ ਲਸਣ ਲੱਗੀ ਆ ਪਾਉਣ। ਇਹਨੂੰ ਵੀ ਥੋੜ੍ਹਾ ਜਿਹਾ ਲਾਈਟ ਗੋਲਡਨ ਜਿਹਾ ਕਰਾਂਗੇ, ਜ਼ਿਆਦਾ ਨਹੀਂ ਕਰਨਾ, ਸਿਰਫ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਕਰਨਾ ਵਾ ਅਸੀਂ। ਨਾਲ ਦੇ ਨਾਲ ਅਦਰਕ ਵੀ ਪਾ ਦਿੱਤਾ ਵਾ। ਇਹਨੂੰ ਵੀ ਥੋੜ੍ਹਾ ਜਿਹਾ ਫਰਾਈ ਕਰਾਂਗੇ, 2 ਕੁ ਮਿੰਟ ਲਈ ਬਸ ਇਹਨੂੰ ਫਰਾਈ ਕਰਾਂਗੇ। ਤੇ ਜਿਹੜੀ ਫਲੇਮ ਆ ਉਹ ਲੋ ਹੀ ਰੱਖਣੀ ਆ ਤਾਂ ਕਿ ਮਸਾਲਾ ਸਾਡਾ ਜਲੇ ਨਾ। ਤੇ ਹੁਣ ਇਸ ਤੋਂ ਬਾਅਦ ਅਸੀਂ ਪਾਵਾਂਗੇ ਜਿਹੜੇ ਪਿਆਜ਼ ਦਾ ਪੇਸਟ ਬਣਾਇਆ ਸੀ, ਅਸੀਂ ਉਹ ਐਡ ਕਰਦੇ ਹਾਂ। ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ।
ਤੇ ਇਹਨੂੰ ਵੀ ਅਸੀਂ ਲਾਈਟ ਗੋਲਡਨ ਹੋਣ ਤੱਕ ਚੰਗੀ ਤਰ੍ਹਾਂ ਪਕਾਵਾਂਗੇ, ਯਾਨੀ ਆਪਾਂ ਮਸਾਲੇ ਨੂੰ ਭੁੰਨਾਂਗੇ। ਆਹ ਦੇਖੋ, ਲਾਈਟ ਗੋਲਡਨ ਕਲਰ ਹੋ ਗਿਆ ਵਾ। ਤੇ ਇਹਦੇ ਵਿੱਚ ਹੁਣ ਕਰਨ ਲੱਗੇ ਆ ਮਿਰਚ ਐਡ, ਤੇ ਜਿਹੜੇ ਪਿਆਜ਼ ਅਸੀਂ ਕਟਿੰਗ ਕੀਤੇ ਸੀ ਦੋ, ਉਹ ਲੱਗੇ ਆ ਪਾਉਣ ਵਿੱਚ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। 2 ਕੁ ਮਿੰਟ ਤੱਕ ਅਸੀਂ ਇੱਦਾਂ ਹੀ ਹਿਲਾਵਾਂਗੇ ਇਹਨਾਂ ਨੂੰ। ਜਿਹੜੇ ਪਿਆਜ਼ ਆ, ਉਹ ਇੱਕਦਮ ਅਸੀਂ ਸੋਫਟ ਕਰਨੇ ਆ। ਤੇ ਅਸੀਂ ਇਹਨੂੰ ਥੋੜ੍ਹਾ ਜਿਹਾ ਪ੍ਰੈਸ ਕਰ ਦਿੰਦੇ ਆ ਟਮਾਟਰ ਨੂੰ। ਹੁਣ ਅਸੀਂ ਲਿਡ ਲਗਾ ਕੇ ਇਹਨੂੰ 2 ਮਿੰਟ ਲਈ ਪੱਕਣ ਦੇਵਾਂਗੇ। ਆ ਦੇਖੋ ਜੀ, ਲਿਡ ਚੁੱਕ ਕੇ ਦੇਖਦੇ ਆ, ਜਿਹੜੇ ਪਿਆਜ਼ ਤੇ ਟਮਾਟਰ ਇੱਕਦਮ ਸੋਫਟ ਹੋ ਗਏ ਆ। ਆ ਦੇਖੋ, ਤੇ ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਨ ਲੱਗੇ ਆ। ਨਮਕ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਲਿਓ। ਤੇ ਇਸ ਤੋਂ ਬਾਅਦ ਮੈਂ ਪਾਉਣ ਲੱਗੀ ਆ ਹਲਦੀ 1 ਚਮਚ, ਤੇ ਨਾਲ ਦੇ ਨਾਲ ਅਸੀਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਆ ਦੇਖੋ, 1 ਚਮਚ ਪਾ ਲਈ ਮੈਂ, ਇੱਕ ਤੋਂ ਘੱਟ ਹੀ ਆ, ਜ਼ਿਆਦਾ ਨਹੀਂ ਆ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ ਮਸਾਲਿਆਂ ਨੂੰ। ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਥੋੜ੍ਹਾ ਜਿਹਾ ਪਾਣੀ ਮੈਂ ਐਡ ਕਰ ਦਿੱਤਾ ਵਾ ਤਾਂ ਕਿ ਜਿਹੜੇ ਮਸਾਲੇ ਸਾਡੇ ਜਲਣ ਨਾ ਥੱਲੇ। ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਹੁਣ ਅਸੀਂ ਇਹਨੂੰ 2 ਮਿੰਟ ਤੱਕ ਫੇਰ ਪਕਾਵਾਂਗੇ ਤੇ ਲਿਡ ਲਗਾ ਕੇ ਕਵਰ ਕਰ ਦਿੰਨੇ ਆ ਤਾਂ ਕਿ ਜਿਹੜਾ ਮਸਾਲਾ ਸਾਡਾ ਚੰਗੀ ਤਰ੍ਹਾਂ ਭੁੱਜ ਜੇ। ਆ ਦੇਖੋ ਜੀ, ਹੁਣ ਅਸੀਂ ਲਿਡ ਚੁੱਕ ਕੇ ਦੇਖਦੇ ਹਾਂ 2 ਮਿੰਟ ਬਾਅਦ। ਆ ਦੇਖੋ ਜੀ, ਜਿਹੜਾ ਓਇਲ ਆ ਸਾਰਾ ਉਹ ਮਸਾਲੇ ਦੇ ਉੱਪਰ ਆ ਗਿਆ ਵਾ, ਯਾਨੀ ਕਿ ਮਸਾਲਾ ਸਾਡਾ ਪੱਕਦਾ ਪਿਆ ਵਾ ਚੰਗੀ ਤਰ੍ਹਾਂ। ਅਸੀਂ ਇਹਨੂੰ ਫੇਰ ਇੱਕ ਵਾਰੀ ਹਿਲਾ ਕੇ ਜਿਹੜੇ ਆਲੂ ਫਰਾਈ ਕੀਤੇ ਆ, ਉਹਨਾਂ ਨੂੰ ਮਿਕਸ ਕਰਕੇ ਤੇ ਮਸਾਲੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ। ਆਲੂ ਵੈਸੇ ਸਾਡੇ ਪ੍ਰੋਪਰ ਫਰਾਈ ਆ, ਅਸੀਂ ਇਸ ਕਰਕੇ ਭੁੰਨਦੇ ਪਏ ਆ ਕਿ ਆਲੂ ਦੇ ਵਿੱਚ ਜਿਹੜਾ ਮਸਾਲੇ ਦਾ ਫਲੇਵਰ ਆ ਬਿਲਕੁਲ ਸਹੀ ਤਰ੍ਹਾਂ ਤਰੀਕੇ ਨਾਲ ਚਲਿਆ ਜਾਵੇ। ਤੇ ਇਹਨੂੰ ਲਿਡ ਲਗਾ ਕੇ 2 ਮਿੰਟ ਲਈ ਚੰਗੀ ਤਰ੍ਹਾਂ ਪਕਾਵਾਂਗੇ। ਆ ਦੇਖੋ ਜੀ, 2 ਮਿੰਟ ਹੋ ਗਏ ਨੇ ਤੇ ਆਲੂਆਂ ਉੱਤੇ ਜਿਹੜੀ ਮਸਾਲੇ ਦੀ ਕੋਟਿੰਗ ਆ ਪੂਰੀ ਤਰ੍ਹਾਂ ਚੜ੍ਹ ਗਈ ਹੋਈ ਆ। ਹੁਣ ਅਸੀਂ ਇਹਦੇ ਵਿੱਚ ਦੋ ਕੌਲੀ ਪਾਣੀ ਦੀ ਐਡ ਕਰਾਂਗੇ। ਆ ਦੇਖੋ, ਦੋ ਕੌਲੀ, ਗ੍ਰੇਵੀ ਜਿਹੀ ਤਿਆਰ ਕਰਨੀ ਹੈ ਅਸੀਂ, ਇਸ ਕਰਕੇ ਪਾਣੀ ਐਡ ਕਰਦੇ ਪਏ ਹਾਂ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਪਾਣੀ ਨੂੰ ਮਸਾਲੇ ਦੇ ਵਿੱਚ।
ਤੇ ਗ੍ਰੇਵੀ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਤੇ ਇਹਨੂੰ ਲਿਡ ਲਗਾ ਦਿੰਨੇ ਆ। ਆਹ ਦੇਖੋ ਜੀ, ਸਾਡੀ ਜਿਹੜੀ ਗ੍ਰੇਵੀ ਆ ਬੋਇਲ ਤੇ ਆ ਗਈ ਹੋਈ ਆ। ਆਹ ਦੇਖੋ ਜੀ, ਸਾਡੀ ਗ੍ਰੇਵੀ ਇੱਕਦਮ ਤਿਆਰ ਹੋ ਗਈ ਆ। ਇਹਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦਿੰਨੇ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜਿਹੜੇ ਅਸੀਂ ਲੋਕੀ ਦੇ ਪਕੌੜੇ ਕੱਢੇ ਸੀ, ਉਹ ਵਿੱਚ ਐਡ ਕਰ ਦਿੰਨੇ ਆ। ਜਿਹੜੇ ਲੋਕੀ ਦੇ ਪਕੌੜੇ ਹੈਗੇ ਆ ਨਾ, ਘੀਏ ਦੇ ਪਕੌੜੇ ਕਹਿ ਲਓ, ਲੋਕੀ ਦੇ ਕੋਫਤੇ ਕਹਿ ਲਓ, ਇਹ ਜਿਹੜੇ ਗ੍ਰੇਵੀ ਨੂੰ ਓਬਜ਼ਰਵ ਕਰ ਲੈਣਗੇ ਤਾਂ ਕਿ ਜਿਹੜੇ ਪਕੌੜੇ ਦਾ ਸਾਈਜ਼ ਆ ਉਹ ਥੋੜ੍ਹਾ ਵੱਡਾ ਹੋ ਜਾਏਗਾ ਤੇ ਸਾਰੀ ਗ੍ਰੇਵੀ ਦਾ ਜਿਹੜਾ ਫਲੇਵਰ ਆ ਉਹ ਪਕੌੜਿਆਂ ਵਿੱਚ ਐਡ ਹੋ ਜਾਏਗਾ। ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਪਕਾ ਦਿੰਨੇ ਆ 2 ਮਿੰਟ ਲਈ। ਜਿਹੜੀ ਫਲੇਮ ਆ ਸਾਡੀ ਲੋ ਹੀ ਆ ਤੇ ਅਸੀਂ ਇਹਨੂੰ ਢੱਕ ਦਿੰਨੇ ਆ ਲਿਡ ਨਾਲ। ਆ ਦੇਖੋ ਜੀ, ਗ੍ਰੇਵੀ ਸਾਡੀ ਤਿਆਰ ਹੋਣ ਦੀ ਪਈ ਆ ਪੂਰੀ ਤਰ੍ਹਾਂ। ਹੁਣ ਅਸੀਂ ਲਿਡ ਲਗਾ ਕੇ ਪਕਾ ਲਿਆ ਵਾ। ਇਹ ਤੋਂ ਬਾਅਦ ਅਸੀਂ ਕਰਨ ਲੱਗੇ ਹਾਂ ਹੁਣ ਇਹਦੇ ਵਿੱਚ ਗਰਮ ਮਸਾਲਾ ਐਡ। ਅਸੀਂ ਸਟਾਰਟਿੰਗ ਦੇ ਵਿੱਚ ਕੋਈ ਮਸਾਲਾ ਐਡ ਨਹੀਂ ਕੀਤਾ ਸੀ। ਜਦੋਂ ਸਾਡੀ ਸਬਜ਼ੀ ਬਣ ਗਈ ਆ, ਉਦੋਂ ਅਸੀਂ ਇਹਦੇ ਵਿੱਚ ਲਾਸਟ ਤੇ ਗਰਮ ਮਸਾਲੇ ਦਾ 1 ਚਮਚ ਐਡ ਕੀਤਾ ਵਾ। ਤੇ ਇਹਨੂੰ ਅਸੀਂ ਇਸੇ ਤਰ੍ਹਾਂ ਹੀ ਢੱਕ ਦੇਵਾਂਗੇ, ਇਹਨੂੰ ਹਿਲਾਵਾਂਗੇ ਨਹੀਂ ਗਰਮ ਮਸਾਲੇ ਨੂੰ, ਇਸੇ ਤਰ੍ਹਾਂ ਉੱਤੇ ਲਿਡ ਦੇ ਦਾਂਗੇ ਤਾਂ ਕਿ ਗਰਮ ਮਸਾਲੇ ਦਾ ਫਲੇਵਰ ਬਹੁਤ ਵਧੀਆ ਆਏਗਾ ਸਬਜ਼ੀ ਵਿੱਚ। ਤੇ 2 ਮਿੰਟ ਬਾਅਦ ਅਸੀਂ ਇਹਨੂੰ ਆਪਸ 'ਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਗਰਮ ਮਸਾਲੇ ਨੂੰ ਸਬਜ਼ੀ ਦੇ ਵਿੱਚ। 1-2 ਮਿੰਟ ਲਈ ਬਸ ਅਸੀਂ ਇਹਨੂੰ ਹੋਰ ਪਕਾਵਾਂਗੇ ਤੇ ਸਾਡੀ ਜਿਹੜੀ ਸਬਜ਼ੀ ਆ 2 ਮਿੰਟ ਦੇ ਅੰਦਰ ਅੰਦਰ ਤਿਆਰ ਹੋ ਜਾਏਗੀ। ਆ ਦੇਖੋ ਜੀ, ਸਾਡੀ ਸਬਜ਼ੀ ਇੱਕਦਮ ਤਿਆਰ ਆ ਤੇ ਅਸੀਂ ਲੱਗੇ ਹਾਂ ਸਰਵ ਕਰਨ। ਚਲੋ ਜੀ, ਜੇ ਤੁਹਾਨੂੰ ਮੇਰੀ ਇਸ ਤਰੀਕੇ ਨਾਲ ਬਣਾਈ ਹੋਈ ਰੈਸਪੀ ਵਧੀਆ ਲੱਗੇ ਤੇ ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਗਾਰਨਿਸ਼ ਕਰ ਦਿੰਨੇ ਅਸੀਂ ਇਹਦੀ ਧਨੀਏ ਨਾਲ। ਆ ਦੇਖੋ ਜੀ, ਫਾਈਨਲ ਲੁੱਕ ਸਾਡੀ ਸਬਜ਼ੀ ਦੀ। ਕੋਫਤਿਆਂ ਦੀ ਸਬਜ਼ੀ ਬਣਾਈ ਅਸੀਂ, ਕੋਫਤੇ ਤੇ ਆਲੂ ਦੀ। ਬਹੁਤ ਘੱਟ ਮਸਾਲਿਆਂ ਦਾ ਅਸੀਂ ਯੂਜ਼ ਕੀਤਾ ਵਾ। ਆ ਦੇਖੋ ਜੀ, ਸਾਡੀ ਸਬਜ਼ੀ ਇੱਕਦਮ ਤਿਆਰ ਆ ਖਾਣ ਲਈ। ਤੇ ਆਓ ਅਸੀਂ ਇਹਨੂੰ ਟੇਸਟ ਕਰਦੇ ਹਾਂ। ਤੇ ਤੁਸੀਂ ਵੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇ ਤੁਹਾਨੂੰ ਮੇਰੀ ਇਹ ਡਿਸ਼ ਵਧੀਆ ਲੱਗੀ ਹੋਵੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ।